ਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਆਏ ਹੋ?
ਦੇਖੋ ਜੀ, ਨਾਭਾ ਰਿਆਸਤੀ ਸ਼ਹਿਰ ਆ, ਏਸ਼ੀਆ ਦੀ ਦੂਜੇ ਨੰਬਰ ਤੇ ਮੰਡੀ ਆਉਂਦੀ ਆ ਸਾਡੀ ਨਾਭੇ ਦੀ, ਜਿਹੜੀ ਪ੍ਰਸ਼ਾਸਨ ਦੀਆਂ ਨਾਕਾਮੀਆਂ ਕਰਕੇ ਅੱਜ ਫੇਲ ਹੋਈ ਪਈ ਆ। ਆਹ ਪਈ ਆ ਟੈਂਕੀ, ਜਿਹੜੀ ਕਿ 10 ਦਿਨ ਤੋਂ ਖਾਲੀ ਹੈ, ਇਹ 'ਚ ਕਦੇ ਪਾਣੀ ਓ ਨਹੀਂ ਪਾਇਆ ਹੈਗਾ। ਸਾਡੇ ਆਲੇ ਦੁਆਲੇ ਲੋਕਾਂ ਤੋਂ ਪੁੱਛ ਸਕਦੇ ਹੋ, ਮਜ਼ਦੂਰਾਂ ਤੋਂ ਪੁੱਛ ਸਕਦੇ ਹੋ, ਕਦੇ ਕਿਸੇ ਨੇ ਪਾਣੀ ਪੀਤਾ ਹੋਵੇ।
ਦੇਖੋ ਤਾਂ ਸੀ ਪ੍ਰਧਾਨ ਜੀ, ਪਾਣੀ ਹੋਊ।
ਤੇ ਪਾਣੀ ਹੈ ਨਹੀਂ, ਅਸੀਂ ਚੈੱਕ ਕਰੀਏ, ਇਹ ਇੱਕ ਨਹੀਂ ਆ ਲਓ, ਕੋਈ ਪਾਣੀ ਨਹੀਂ ਨਿਕਲਿਆ। ਤੇ ਹੁਣ ਮੈਂ ਤੁਹਾਨੂੰ ਚੱਕ ਕੇ ਦਿਖਾ ਦਿੰਦਾ, ਇਹ ਟੈਂਕੀ ਦਾ ਲਓ ਜੀ, ਖਾਲੀ ਹੋ ਆ ਲਓ।
ਕਰੇ ਇੱਧਰ ਨੂੰ ਦੇਖੋ ਭਲਾ।
ਆ ਲਓ ਜੀ।
ਵਾਹ ਜੀ ਵਾਹ!
ਇਹ ਟੈਂਕੀ ਖਾਲੀ ਆ ਬਿਲਕੁਲ।
ਪਾਇਆ ਨਹੀਂ ਕਿ ਪਾਣੀ
ਇਹ 'ਚ ਪਾਣੀ ਕੋਈ ਨਹੀਂ ਪਾਇਆ ਜੀ ਕਿਸੇ ਨੇ। ਤੇ ਮੰਡੀ 'ਚੋਂ ਜਦੋਂ ਪਤਾ ਕਰਿਆ ਤਾਂ ਸਾਡੇ ਮਜ਼ਦੂਰ ਵੀਰਾਂ ਨੇ ਦੱਸਿਆ, ਕਹਿੰਦੇ ਜੀ ਜਿੱਦਣ ਦੀਆਂ ਧਰੀਆਂ ਨੇ ਇਹ, ਇਹਨਾਂ ਨੂੰ 20 ਦਿਨ ਤੋਂ ਵੀ ਵੱਧ ਹੋ ਗਏ ਹੋਣਗੇ ਧਰੀਆਂ ਨੂੰ, ਇਹ 'ਚ ਪਾਣੀ ਕਦੇ ਪਾਈ ਨਹੀਂ ਕਿਸੇ ਨੇ। ਟੈਂਕੀਆਂ ਧਰ ਕੇ ਕਹਿੰਦੇ ਭੁੱਲ ਏ ਗਏ ਉਹ ਵੀ ਕਿੱਥੇ ਨੇ ਸਾਡੀਆਂ ਟੈਂਕੀਆਂ।
ਤੁਸੀਂ ਗਏ ਤੇ ਹੁਣ?
ਬਿਲਕੁਲ, ਮਾਰਕੀਟ ਕਮੇਟੀ ਗਏ ਆ, 9:30 ਵੱਜ ਚੁੱਕੇ ਨੇ, ਕੋਈ ਉਹਨਾਂ ਦਾ ਮੁਲਾਜ਼ਮ, ਕੋਈ ਅਫਸਰ, ਹੋਰ ਤਾਂ ਹੋਰ ਕੋਈ ਪੀਐਨ ਵੀ ਸਾਨੂੰ ਨਜ਼ਰ ਨਹੀਂ ਆਇਆ ਉੱਥੇ। ਬਿਲਕੁਲ ਦਫ਼ਤਰ ਖਾਲੀ ਪਿਆ।
ਹੱਲ ਨਾ ਹੋਇਆ ਫਿਰ ਕੀ ਕਰੋਗੇ ਤੁਸੀਂ?
ਦੇਖੋ, ਮਾਰਕੀਟ ਕਮੇਟੀ ਦੇ ਦਫ਼ਤਰ ਨੂੰ ਘੇਰਾਂਗੇ, ਜਿੰਨੇ ਅਫਸਰ ਨੇ ਇਹਨਾਂ ਦੀ ਛੁੱਟੀ ਕਰਾਂਗੇ ਤੇ ਨਵੇਂ ਅਫਸਰਾਂ ਦੀ ਭਰਤੀ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਅਫਸਰ ਕੰਮੇ ਨਹੀਂ ਕਰਦੇ, ਉਹਨਾਂ ਤੋਂ ਕਰਾਉਣਾ ਕੀ ਆ ਸਰਕਾਰ ਨੇ? ਉਹਨਾਂ ਨੂੰ ਤਨਖਾਹਾਂ ਦਿੰਦੇ ਆ, ਸਾਡੇ ਲੋਕਾਂ ਦੇ ਟੈਕਸ ਦੇ ਵਿੱਚੋਂ ਤਨਖਾਹਾਂ ਮਿਲਦੀਆਂ ਨੇ ਤੇ ਕੰਮ ਉਹ ਕਰਦੇ ਨਹੀਂ ਹੈਗੇ। 9:30 ਵਜੇ ਤੱਕ ਅਜੇ ਤੱਕ ਕੋਈ ਅਫਸਰ ਨਹੀਂ, ਉਹਨਾਂ ਨੂੰ ਫੋਨ ਕੀਤੇ ਨੇ, ਉਹਨਾਂ ਨੇ ਫੋਨ ਵੀ ਨਹੀਂ ਚੱਕੇ। ਜਦੋਂ ਸੁਪਰਵਾਈਜ਼ਰ ਨੇ ਫੋਨ ਚੱਕਿਆ, ਉਹਨਾਂ ਨਾਲ ਗੱਲ ਹੋਈ ਆ ਸਾਡੀ, ਕਹਿੰਦਾ ਜੀ ਅਸੀਂ ਆਉਣਾ ਹਜੇ, ਮੈਂ ਅਫਸਰਾਂ ਨੂੰ ਫੋਨ ਕਰਦਾ ਤੇ ਕਾਰਵਾਈ ਕਰਾਂਗੇ। ਇੱਕ ਸੁਪਰਵਾਈਜ਼ਰ ਕਹਿੰਦਾ ਕਾਰਵਾਈ ਕਰਾਂਗੇ, ਤੂੰ ਖੁਦੇ ਨਹੀਂ ਹੈ, ਤੇਰੇ ਤੇ ਵੀ ਕਾਰਵਾਈ ਬਣਦੀ ਆ। ਉਹ ਕਹਿੰਦਾ ਜਿਹੜੇ ਨਹੀਂ ਆਏ ਉਹਨਾਂ ਤੇ ਕਾਰਵਾਈ ਕਰਾਂਗੇ, ਖੁਦ ਆਪ ਨਹੀਂ ਆਇਆ ਉਹ। ਫੋਨ ਤੇ ਹੀ ਗੱਲ ਹੋਈ ਆ ਉਹਦੇ ਨਾਲ। ਦਫ਼ਤਰ ਖਾਲੀ ਪਿਆ, ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਤੇ ਝਾੜ ਮੰਡੀ ਦੇ ਸਾਈਡਾਂ ਥੱਲੇ ਪਿਆ, ਕਿਸਾਨਾਂ ਦੀ ਮੱਕੀ ਬਾਹਰ ਪਈ ਆ। ਮੱਕੀ ਦੀ ਸਭ ਤੋਂ ਵੱਡੀ ਲੁੱਟ ਕਿਸਾਨਾਂ ਦੀ ਹੋ ਰਹੀ ਆ।
ਹਾਂਜੀ ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਸਾਡਾ ਅਲੀਪੁਰ ਹੈ, ਅਮਰਗੜ੍ਹ ਦੇ ਨਾਲ।
ਕੀ ਕਰਨ ਆਏ ਮੰਡੀ 'ਚ?
ਅਸੀਂ ਮੱਕੀ ਲੈ ਕੇ ਆਏ ਜੀ, ਮੱਕੀ ਵੇਚਣ ਵਾਸਤੇ ਆਏ।
ਕਿੰਨੇ ਕਿੱਲੇ ਲਾਏ ਸੀ ਜੀ?
ਸਾਡੇ 3 ਕਿੱਲੇ ਲਾਏ ਹੋਏ ਸੀ।
ਕਿੰਨੇ ਸਾਲਾਂ ਤੋਂ ਲਾ ਰਹੇ ਹੋ?
4-5 ਸਾਲਾਂ ਤੋਂ ਲਾ ਰਹੇ।
ਕੀ ਸਮੱਸਿਆ ਆਉਂਦੀਆਂ ਨੇ ਤੇ ਮੰਡੀ ਦੇ ਵਿੱਚ ਕਿਹੋ ਜਿਹਾ ਰੇਟ ਹੈ, ਕਿੰਨਾ ਖਰਚਾ ਆਉਂਦਾ?
ਖਰਚਾ ਤਾਂ ਜੀ ਪਹਿਲਾਂ ਨਾਲੋਂ ਵੱਧ ਗਏ, ਰੇਟ ਐਤਕੀ ਪਿਛਲੇ ਸਾਲ ਨਾਲੋਂ ਕਾਫੀ ਘੱਟ ਗਿਆ ਜੀ ਤੇ ਝਾੜ ਵੀ ਪਿਛਲੇ ਸਾਲ ਨਾਲੋਂ ਘੱਟ ਆ। ਮੰਡੀ 'ਚ ਸਮੱਸਿਆ ਜਿਹੜਾ ਮੀਂਹ ਨਾਲ ਜ਼ਿਆਦਾ ਹੋਈ ਹੈ ਜੀ, ਹੋਰ ਕੋਈ ਐਡੀ ਸਮੱਸਿਆ ਨਹੀਂ।
ਮੀਂਹ ਨਾਲ ਕਿਵੇਂ?
ਮੀਂਹ ਜਿਹੜਾ ਪੈ ਗਿਆ ਜੀ, ਇਹਦੀ ਨਿਕਾਸੀ ਨਹੀਂ ਵਧੀਆ ਹੈਗੀ।
ਅੱਛਾ।
ਨਿਕਾਸੀ ਨਾ ਵਧੀਆ ਹੋਣ ਕਰਕੇ ਸਾਡੀ ਫਸਲ ਕੱਲ੍ਹ ਖਰਾਬ ਹੋ ਗਈ ਜੀ, ਪਾਣੀ 'ਚ ਡੁੱਬ ਗਈ, ਉਹਦੇ ਕਰਕੇ ਸਾਨੂੰ ਦਿੱਕਤ ਕਾਫੀ ਆਈ ਹੈ।
ਕਿੰਨੀਆਂ ਫਸਲਾਂ ਲਾਉਂਦੇ ਤੁਸੀਂ?
ਅਸੀਂ ਤਿੰਨ ਫਸਲਾਂ ਲਾਉਂਦੇ ਹਾਂ ਜੀ। ਪਹਿਲਾਂ ਆਲੂ ਲਾਏ ਹੋਏ ਸੀਗੇ ਜੀ, ਕੁਛ ਮਟਰ ਲਾਏ ਹੋਏ ਸੀ ਤੇ ਉਸ ਤੋਂ ਬਾਅਦ ਮੱਕੀ ਲਾਈ, ਹੁਣ ਜੀਰੀ ਲਾਵਾਂਗੇ ਜੀ 126।
ਵੇਚਣ 'ਚ ਤਾਂ ਨਹੀਂ ਕੋਈ ਕਠਿਨਾਈ ਆ ਰਹੀ?
ਹਾਂਜੀ?
ਵੇਚਣ 'ਚ ਕੋਈ ਕਠਿਨਾਈ ਤਾਂ ਨਹੀਂ ਆ ਰਹੀ?
ਵੇਚਣ 'ਚ ਤਾਂ ਜੀ ਕੋਈ ਕਠਿਨਾਈ ਨਹੀਂ ਲੱਗਦੀ।
ਹਾਂ, ਜਾਣੀ ਰੇਟ
ਬਸ ਰੇਟ ਜਾਣੀ ਪਿਛਲੇ ਸਾਲ ਨਾਲੋਂ ਘੱਟ ਹੈ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿਛਲੇ ਸਾਲ ਨਾਲੋਂ 500 ਦਾ ਫਰਕ ਹੈ।
900 ਦੇ ਕਰੀਬ ਆਈ, 900, 1100 ਕਿੱਲੇ ਦੇ।
ਪਿਛਲੇ ਸਾਲ ਇਹੀ ਬੀਜ ਸੀਗਾ ਜੀ, ਇੰਨੇ ਦਿਨ ਦੀ ਉਹ ਮੱਕੀ ਵੱਢੀ ਸੀ, ਉਹ ਸਾਡੀ 1400 ਰੁਪਏ ਨੂੰ ਵਿਕੀ ਸੀ, ਜਿਹੜੀ ਅੱਜ 920 ਰੁਪਏ ਵਿਕੀ ਹੈ।
ਪੱਕਾ ਰੇਟ ਕੋਈ ਨਹੀਂ?
ਪੱਕਾ ਰੇਟ ਕੋਈ ਨਹੀਂ ਜੀ, MSP ਤੇ ਨਹੀਂ ਵਿਕਦੀ, ਕੋਈ ਸਰਕਾਰ ਵੱਲੋਂ ਕੋਈ ਸੁਣਵਾਈ ਨਹੀਂ, ਪ੍ਰਾਈਵੇਟ ਵਪਾਰੀ ਉਹ ਖਰੀਦਦੇ ਨੇ।
ਨਾ ਜੀ ਨਾ,
ਕੀ ਮੰਗ ਕਰਦੇ ਹੋ?
ਮੰਗ ਇਹ ਹੈ ਜਿਹੜੀ ਕੋਈ ਪੱਕੀ ਖਰੀਦ ਹੋਵੇ, ਸਰਕਾਰ ਆਪਦੇ ਵੱਲ ਖਰੀਦੇ, ਸਾਡੇ ਮਾੜਾ ਮੋਟਾ ਜਿਹਾ ਕਣਕ ਜੀਰੀ ਦਾ ਜਾਂ MSP ਮਿਲਦੀ ਹੈ, ਇਸ ਤਰ੍ਹਾਂ ਮਿਲੇ ਜੀ।
ਮਾੜਾ ਮੋਟਾ ਮਦਦ ਕਰੇ।
ਤੁਸੀਂ ਵੀ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਕੀ ਸਮੱਸਿਆਵਾਂ ਆਉਂਦੀਆਂ ਸਿਰਫ ਲਈ?
ਸਮੱਸਿਆ ਤਾਂ ਬਸ ਐ ਵੀ ਵੇਚਣ ਦੀ ਆ ਰਹੀ ਹੈ ਜੀ, ਹੋਰ ਤਾਂ ਕੋਈ ਨਹੀਂ। ਜਿਵੇਂ ਰੇਟ ਨਹੀਂ ਦੇ ਰਹੇ ਜੀ, ਰੇਟ ਤਾਂ 900 ਤੋਂ ਲੈ ਕੇ 1100 ਆ ਗਈ ਜੀ ਦਾ ਜੀ।
ਅੱਛਾ।
ਹਾਂ ਜੀ, ਜਿਹੜੀ ਸੁੱਕੀ ਹੈ ਬਸ ਉਹਦਾ ਸੁੱਕੀ ਹੁਣ ਸੁੱਕ ਨਹੀਂ ਰਹੀ ਉਰੇ ਜੀ। ਬਾਰਿਸ਼ ਕਰਾਏ ਤੁਹਾਨੂੰ ਪਤਾ ਨੂੰ ਮੌਸਮ ਖਰਾਬ ਹੋ ਰਿਹਾ ਜੀ, ਉਹਦੇ ਕਰਕੇ ਦਿੱਕਤ ਆ ਰਹੀ ਹੈ, ਊਂ ਕੋਈ ਦਿੱਕਤ ਨਹੀਂ ਹੈ ਵੇਚਣ ਦੀ।
ਕੀ ਪ੍ਰਬੰਧ ਚਾਹੀਦੇ ਨੇ?
ਪ੍ਰਬੰਧ ਉਰੇ ਜਿਵੇਂ ਸੈੱਟ ਪਾਇਆ ਹੋਇਆ, ਛੋਟਾ ਸੈੱਟ ਆ ਜੀ, ਉਹਨੂੰ ਤੇ ਮਾਲ ਪਿਆ ਚੱਕ ਨਹੀਂ ਰਹੇ, ਕੋਈ ਮਾਲ ਵੀ ਪਿਆ, ਕੋਈ ਝਾੜ ਪਿਆ ਇਹਨਾਂ ਦਾ ਜੀ, ਉਹਦੇ ਕਰਕੇ ਸਮੱਸਿਆ ਨਾਲ ਟਰਾਲੀ ਲੱਗਦੇ ਸਾਰੇ ਉਰੀ ਖੜੇ ਨਿਕਲੇ ਜੀ। ਨਾ ਕੋਈ ਤਰਪਾਲ ਦਾ ਪ੍ਰਬੰਧ ਲੱਗ ਰਿਹਾ, ਜੇ ਆਉਂਦੀ ਵੀ ਆ ਉਹ ਢੇਰੀ ਪਈ ਆ ਜੀ। ਉਹ ਕੱਲ੍ਹ ਦੀ ਬੋਲੀ ਹੋਈ ਸੀ 900 ਦੀ, ਵਪਾਰੀ ਛੱਡ ਕੇ ਚਲਾ ਗਿਆ ਉਹਨੂੰ। ਅੱਜ ਮਿਲਾ ਉਹ 700 ਨੂੰ ਵੇਚੀ ਆ ਵਪਾਰੀ ਨੇ ਜੀ, ਜ਼ਿਮੀਂਦਾਰ ਨੇ ਜੀ।
ਅੱਛਾ, ਕਿਸਾਨ ਨੇ। ਅੱਛਾ।
ਹਾਂ ਹਾਂ ਜੀ, ਉਹਦੇ ਪਾਣੀ ਲੱਗ ਗਿਆ, ਕਹਿੰਦੇ ਛੱਡ ਕੇ ਚਲਾ ਗਿਆ ਜੀ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਬਸ ਇਹੀ ਆ ਵੀ MSP ਮਿਲਣੀ ਚਾਹੀਦੀ ਹੈ ਜੀ, ਕੋਈ ਦਿੱਕਤ ਨਾ ਆਵੇ ਜੀ। ਜਿਵੇਂ ਕਣਕ ਜੀਰੀ ਵੇਚਦੇ ਆ ਜੀ, ਹੁਣ ਇਹ 'ਚ ਦਿੱਕਤ ਆਈ ਆ, ਵੇਚਦੇ ਆ ਕਰਦੇ ਆ, ਕੋਈ ਪੁੱਛਦਾ ਨਹੀਂ ਹੈਗਾ ਜੀ ਇੱਕ ਨਹੀਂ ਉਰੇ।
ਬਜ਼ੁਰਗੋ, ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਹਾਕਮ ਸਿੰਘ ਆ ਜੀ।
ਅੱਛਾ।
ਪਿੰਡ ਅਲੀਪੁਰ ਤੇ ਆ ਜੀ ਪਿੰਡ ਤਾਂ।
ਕਿੰਨੇ ਕਿੱਲੇ ਮੱਕੀ ਦੇ? ਅੱਛਾ।
ਹਾਂ ਜੀ।
ਕਿੰਨੇ ਕਿੱਲੇ ਮੱਕੀ ਦੇ ਲਾਏ ਤੁਸੀਂ?
ਮੱਕੀ ਦੇ ਹੈਗੇ ਜੀ 7 ਕਿੱਲੇ।
ਕੀ ਕੀ ਸਮੱਸਿਆਵਾਂ ਆਈਆਂ?
ਸਮੱਸਿਆ ਤਾਂ ਆਈ ਆ ਜੀ, ਨਾ ਤਾਂ ਹੁਣ ਇੱਥੇ ਰੇਟ ਦਾ ਵੀ ਨਹੀਂ ਕੋਈ ਪੱਕਾ ਜਾਣੀ ਪ੍ਰਬੰਧ ਨਹੀਂ ਹੈਗਾ ਰੇਟ ਦਾ।
ਹੂੰ।
800 ਨੂੰ ਵੀ ਲੈ ਲੈਣਾ, 900 ਨੂੰ ਵੀ ਲੈ ਲੈਣਾ, 1100 ਨੂੰ ਵੀ ਲੈ ਲੈਣਾ, ਕੋਈ ਪੱਕਾ ਰੇਟ ਨਹੀਂ ਹੈਗਾ।
ਹੂੰ। ਅੱਛਾ।
ਹਾਂ ਜੀ।
ਕੀ ਹੋਣਾ ਚਾਹੀਦਾ?
ਹੋਣਾ ਤਾਂ ਜੀ ਮਾੜਾ ਮੋਟਾ ਮਦਦ ਕਰਨੀ ਚਾਹੀਦੀ ਹੈ ਸਰਕਾਰ ਨੂੰ, ਹੁਣ ਮਾੜੀ ਮੋਟੀ ਦੀ ਐਚ ਵੀ ਦੇਵੇ ਮਾੜਾ ਮੋਟਾ ਫਸਲ ਜਿਵੇਂ ਕਣਕ ਜੀਰੀ ਤੇ ਦਿੰਦੀ ਹੈ ਜੀ, ਫਿਰ ਉਹੀ ਮਸਲੇ ਹੱਲ ਹੋ ਸਕਦੇ ਨੇ।
ਹੂੰ।
ਜੱਟ ਤਾਂ ਪਹਿਲਾਂ ਹੀ ਮਰਿਆ ਪਿਆ।
ਹੂੰ।
ਖਰਚਾ ਇਸ ਮੱਕੀ ਤੇ ਖਰਚਾ ਬਹੁਤ ਜ਼ਿਆਦਾ ਆਉਂਦਾ ਜੀ। ਫਿਰ
ਅੱਛਾ।
ਇਹ ਤਾਂ ਹੁੰਦੀ ਹੈ ਜੀ, ਉਹ ਕਹੇ ਅਗਲਾ ਕਹਿ ਤਾਂ ਦਿੰਦਾ ਤਿੰਨ ਫਸਲਾਂ ਜੀ। ਹੁਣ ਗੱਲ ਸੁਣੋ ਜੀ, ਇਹ ਚਾਰ ਥੈਲੇ ਦਾ ਕਿੱਲੇ ਤੇ ਡਾਈ ਦੇ ਲੈਂਦੀ ਆ, ਫਿਰ ਉਹ ਤੋਂ 7-8 ਥੈਲੇ ਲੈਂਦੀ ਆ ਜੀ ਇਹ ਯੂਰੀਏ ਦੇ, ਬਾਕੀ ਸਪਰੇਹਾਂ ਨੇ।
ਹੂੰ। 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 ਠੀਕ ਹੈ।
ਮੰਗ ਤਾਂ ਜੀ ਆਈ ਆ ਵੀ ਖਰਚੇ ਦੇ ਹਿਸਾਬ ਨਾਲ ਦੇਣਾ ਦੇਣ, ਮਾੜਾ ਮੋਟਾ ਕੋਈ ਹੋਵੇ ਜੀ ਤਾਂ ਹੀ ਆ ਜੀ।
ਜੇ 1500 ਵੀ ਰੇਟ ਆ ਰਿਹਾ ਤਾਂ ਵੀ ਬਚਤ ਹੈਗੀ ਹੈ।
धन्यवाद जी। क्या नाम है तुम्हारा?
नाम है रामलोचन पासवान, बिहार से है।
अच्छा, क्या क्या समस्या आ रही है?
समस्या यहाँ यही गर्मी का है, 12-1 बजता है काम करने का बाद, उसके बाद जो तो पानी बंद हो जाते ने, पीने के लिए कुछ भी के लिए नहीं मिलते ने।
पीने के लिए भी नहीं मिलता? अच्छा।
दूसरा नंबर जे हुन असी काम कर रहे, जे कोई बाथरूम आ गया पैन जो कहाँ जाने पैंदे, इन्ने काम छूट जाते ने।
अच्छा, कोई प्रबंध नहीं यहाँ?
कोई प्रबंध नहीं।
तुमने किसी को बोला नहीं?
किनू कही असी, किनू पहचानते जी?
मार्केट कमेटी को?
उन्हें जानते नहीं असी।
आड़ती को?
आरती को तो बोल रहे हैं, कह रहा है वो तो पानी आ रहा है, आ रहा है, आ रहा है, चल रहा है। जब पानी 12-1 बजे बंद हो जाते हैं।
कितने बजे बंद होता है पानी?
क्या मांग करते हो, क्या मांग करते मांग क्या?
है जी, मांग करते हैं ये पानी चाहिए। हम लोग लेट सेट से काम छूटते हैं।
और क्या?
दूसरा नंबर यहाँ गर्मी है हद से ज़्यादा।
हाँ।
5 रुपया कट्टा, 4 रुपया कट्टे मिल रहे डल्ला समेत। और क्या समस्या जी, यही समस्या है।
कितने बजे तक काम करते हैं?
ਕੰਮ तो 12, 2 बजे, 1 बजे जाते ਨੇ।
इधर ही फिर।
2 बज जाते ਨੇ ਕੰਮ ਕਰਦੇ ਕਰਦੇ।
ਅੱਛਾ।
फिर जाके 2 रुपये बनते ਨੇ। ਪਾਣੀ ਵੀ ਮੁੱਕ ਜਾਂਦੇ ਨੇ, ਨਾ ਨਹਾने का, ना धोने का, ना पीने का। ਅਸੀਂ ਕਿੰਨਾ ਵਾਰ ਇਹ ਰਾਤ ਨੂੰ ਕਈ ਹੋਰ ਪਾਸੇ ਸੇ ਵੀ ਲਾਈਏ, ਕਿੱਥੋਂ ਸੇ ਲਾਈਏ, ਦੁਕਾਨ ਤੋਂ ਬੰਦ ਹੋ ਜਾਂਦੇ ਨੇ।
ਮੇਰਾ ਨਾਮ ਲੱਖਾ ਜੀ, ਮੈਂ ਮੰਡੀ ਮਜ਼ਦੂਰ ਦਾ ਪ੍ਰਧਾਨ ਆ ਜੀ।
ਕੀ ਕੀ ਸਮੱਸਿਆਵਾਂ ਆ ਰਹੀਆਂ ਨੇ?
ਸਮੱਸਿਆ ਇੱਥੇ ਸਾਨੂੰ ਸਾਰੀਆਂ ਹੀ ਸਮੱਸਿਆ ਨੇ ਜੀ।
ਹਾਂਜੀ।
ਮੰਡੀ ਜਦੋਂ ਸ਼ੁਰੂ ਹੁੰਦੀ ਆ, ਸਾਡੀ ਮਾਰਕੀਟ ਕਮੇਟੀ ਵਾਲੇ ਨੇ ਕਦੇ ਵੀ ਸਾਨੂੰ ਕੋਈ ਵੀ ਮਤਲਬ ਕਿ ਸਾਡਾ ਕੋਈ ਹੱਲ ਨਹੀਂ ਕੱਢਿਆ ਹੈਗਾ।
ਹੂੰ।
ਜਦੋਂ ਸਾਡੀ ਸੀਜ਼ਨ ਮੱਕੀ ਦਾ ਸੀਜ਼ਨ ਸ਼ੁਰੂ ਹੁੰਦਾ ਗਾ, ਨਾ ਤਾਂ ਸੀਵਰੇਜ ਸਾਫ਼ ਹੁੰਦੇ ਹੈਗੇ ਉਰੇ ਤੇ ਨਾ ਪਾਣੀ ਵਾਲੀ ਟੈਂਕੀ ਜਿਹੜੀ ਅਸੀਂ ਪਾਣੀ ਪੀਂਦੇ ਹਾਂ, ਉਰੇ ਪਾਣੀ ਵਾਲੇ ਕੂਲਰ ਲਾਏ ਪਏ ਨੇਗੇ, ਨਾ ਉਹਨਾਂ ਦੀ ਸਫਾਈ ਹੋਵੇ। ਤੇ ਜਿਹੜੀਆਂ ਵੈਸੇ ਵੀ ਇਹ ਟੈਂਕੀਆਂ ਰੱਖਦੇ ਨੇਗੇ, ਨਾ ਉਹਨਾਂ ਦੇ ਵਿੱਚ ਅੱਜ ਤੱਕ ਬਰਫ਼ ਬਰਫ਼ ਬੁਰਫ ਪਈ ਆ, ਨਾ ਪਾਣੀ ਪਿਆ ਉਹ 'ਚ। ਮਤਲਬ ਕਿ ਪਾਣੀ ਦੀ ਵੀ ਸਮੱਸਿਆ ਉਰੇ ਜਿਹੜਾ ਆਪਾਂ ਪੀਂਦੇ ਆਂਗੇ, ਪਾਣੀ ਦੀ ਵੀ ਕੋਈ ਉਹ ਨਹੀਂ ਹੈਗਾ ਸਰ।
ਹੂੰ। ਇਹ ਤੁਸੀਂ ਧਿਆਨ 'ਚ ਨਹੀਂ ਜਾਂਦਾ ਮਾਰਕੀਟ ਕਮੇਟੀ ਦੇ
ਇਹ ਅਸੀਂ ਕਹਿੰਦੇ ਜੀ, ਹਰ ਹਰ ਵਾਰ ਕਹਿੰਦੇ ਹਾਂ, ਅਸੀਂ ਲਿਖਤੀ ਰੂਪ ਵੀ ਦਿੰਦੇ ਆਂਗੇ, ਸਭ ਨੂੰ ਕਹਿੰਦੇ ਆਂਗੇ ਅਸੀਂ।
ਅੱਛਾ। ਕਿਹਨੂੰ ਕਿਹਨੂੰ ਕਿਹਾ?
ਮਾਰਕੀਟ ਕਮੇਟੀ ਜੀ।
ਕੋਈ ਸੁਣਵਾਈ ਨਹੀਂ?
ਨਹੀਂ ਜੀ, ਕੋਈ ਸੁਣਵਾਈ ਨਹੀਂ ਹੈਗੀ ਉਰੇ।
ਅੱਛਾ।
ਮਤਲਬ ਕਿ ਲੇਬਰ ਨੂੰ ਸਭ ਤੋਂ ਵੱਧ ਸਮੱਸਿਆ ਉਰੇ। ਇੱਕੇ ਢੇਰੀ ਨੂੰ ਅਸੀਂ ਪੰਜ ਪੰਜ ਵਾਰੀ ਕਰਦੇ ਆਂਗੇ, ਲੇਬਰ ਸਾਨੂੰ ਇੱਕੇ ਵਾਰੀ ਮਿਲਣੀ ਹੈਗੀ।
ਹੂੰ। ਹੂੰ।
ਸਾਨੂੰ ਮਤਲਬ ਕਿ ਸਮੱਸਿਆ ਇੱਥੇ ਸਭ ਤੋਂ ਵੱਧ ਆਈ ਲੇਬਰ ਨੂੰ, ਹੱਲ ਕੋਈ ਹੈ ਨਹੀਂ।
ਤੇ ਜੇ ਆਹ ਹੁਣ ਮੰਡੀ ਝਾੜ ਦੀ ਭਰੀ ਪਈ ਹੈ।
ਇਹ ਝਾੜ ਵੀ ਮਤਲਬ ਕਿ ਮੁੱਲ ਲੈਤਾ ਹੋਇਆ ਜੀ,
ਨਹੀਂ, ਉਰੇ ਚੱਕਣਾ ਤਾਂ ਚਾਹੀਦਾ ਇਹ।
ਮਜ਼ਦੂਰਾਂ ਦਾ ਹੀ ਹੈਗਾ, ਮੁੱਲ ਲੈਤਾ ਹੋਇਆ। ਤਾਂ ਮੀਂਹ ਕਰਕੇ ਜ਼ਿਆਦਾ ਘਸਮਾਨ ਜਿਹਾ ਪੈ ਗਿਆ ਗਾ, ਨਹੀਂ ਇਹ ਮਤਲਬ ਕੱਢੀ ਜਾਂਦਾ ਤੇ ਵੇਚੀ ਜਾਂਦਾ। ਸਫਾਈ ਕਮੇਟੀ ਵਾਲੇ ਨਹੀਂ ਕਰਦੇ ਹੈਗੇ, ਜਿਹੜਾ ਸੜਕ ਤੇ ਕੂੜਾ ਗਾ ਉਹ ਉਹਨਾਂ ਦੀ ਜ਼ਿੰਮੇਵਾਰੀ ਹੈਗੀ, ਸਫਾਈ ਵੀ ਨਹੀਂ ਕਰਦੇ ਹੈਗੇ ਉਹ।
ਧੰਨਵਾਦ। ਮੰਡੀਆਂ ਦੇ ਵਿੱਚ ਜਿਵੇਂ ਮੱਕੀ ਦੀ ਫਸਲ ਆ ਰਹੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਸਮੁੱਚੇ ਹਾਲਾਤਾਂ ਤੇ ਕਿਵੇਂ ਪ੍ਰਭਾਵਿਤ ਕਰੋਗੇ?
ਜਿਹੜੇ ਮੰਡੀ 'ਚ ਪ੍ਰਬੰਧ ਨੇ, ਵੈਸੇ ਸਰਕਾਰ ਵੱਲੋਂ ਜਿੰਨੇ ਕੁ ਅੱਗੇ ਕਣਕ ਜੀਰੀ 'ਚ ਕੀਤੇ ਜਾਂਦੇ ਨੇ, ਉਹਦੇ ਹਿਸਾਬ ਨਾਲ ਤਾਂ ਪ੍ਰਬੰਧ ਕੀਤੇ ਹੋਏ ਨੇ, ਪਰ ਗਰਮੀ ਜ਼ਿਆਦਾ ਹੋਣ ਦੇ ਕਾਰਨ ਕਈ ਵਾਰੀ ਇੱਥੇ ਪਾਣੀ ਦੀ ਪੀਣ ਦੀ ਸਮੱਸਿਆ ਆ ਜਾਂਦੀ ਹੈ। ਉਹ ਐਸੋਸੀਏਸ਼ਨ ਵੱਲੋਂ ਵੀ ਆਪਦਾ ਪੂਰਾ ਜ਼ੋਰ ਲਾ ਕੇ ਅਸੀਂ ਕਰਦੇ ਹਾਂ ਅਤੇ ਕਮੇਟੀ ਵੱਲੋਂ ਵੀ ਹੁੰਦੇ ਨੇ।
ਕਿਸਾਨ ਜਿਵੇਂ ਮੱਕੀ ਲੈ ਕੇ ਆਉਂਦੇ ਨੇ, ਕਿਸ ਤਰ੍ਹਾਂ ਦੇ ਰੇਟ ਚੱਲ ਰਹੇ ਨੇ, ਕੀ ਹੈਗਾ?
ਜਿਹੜੀ ਮੱਕੀ ਦਾ ਰੇਟ ਹੈ, ਰੇਟ ਕਰਦਾ ਮਾਰਕੀਟ 'ਤੇ ਡਿਪੈਂਡ ਜੀ।
ਜੀ।
ਇਹ 'ਚ ਕੋਈ ਸਰਕਾਰੀ ਤਾਂ ਕੋਈ ਪ੍ਰਾਈਸ ਹੈ ਨਹੀਂ।
ਜੀ।
ਜੇ ਸਰਕਾਰੀ ਕੋਈ ਰੇਟ ਫਿਕਸ ਹੋਣ ਤਾਂ ਇਹਦਾ ਰੇਟ ਹੈ ਜਿਹੜਾ ਸਥਿਰ ਰਹੇ।
ਜੀ।
ਇਹ ਕਈ ਵਾਰੀ ਹੁਣ ਜਿਵੇਂ ਬਾਰਿਸ਼ ਦਾ ਟਾਈਮ ਹੈ ਜਾਂ ਮਤਲਬ ਹੈ ਜ਼ਿਆਦਾ ਮੱਕੀ ਕਈ ਵਾਰੀ ਮੰਡੀ 'ਚ ਆ ਜਾਂਦੀ ਹੈ, ਇਹ 'ਚ ਇੰਨਾ ਕੁ ਰੇਟ ਡਾਊਨ ਆ ਜਾਂਦਾ ਵੀ ਜ਼ਿਮੀਂਦਾਰ ਝੱਲਣ ਜੋਗਾ ਨਹੀਂ ਰਹਿੰਦਾ।
ਜੀ।
ਮੈਂ ਤਾਂ ਗੌਰਮੈਂਟ ਨੂੰ ਅਪੀਲ ਕਰਦਾ ਵੀ ਜਿਵੇਂ ਕਿ ਹੋਰ ਤੁਸੀਂ ਸਬਸਿਡੀਆਂ ਦਿੰਦੇ ਹੋ ਜਾਂ ਕੋਈ ਹੋਰ ਦਿੰਦੇ ਹੋ, ਉਹ ਸਬਸਿਡੀਆਂ ਦੇਣ ਦੀ ਬਜਾਏ ਇਹੋ ਜਿਹੇ ਟਾਈਮ ਮਤਲਬ ਹੈ ਉਤਸ਼ਾਹ ਕਰਨ ਦੀ ਲੋੜ ਹੈ ਵੀ ਜਿਹੜੇ ਮਿਹਨਤਕਸ਼ ਲੋਕ ਨੇ ਉਹਨਾਂ ਨੂੰ ਉਤਸ਼ਾਹ ਕੀਤਾ ਜਾਵੇ, ਉਹਨਾਂ ਦੇ ਰੇਟਾਂ 'ਚ ਭਰਪਾਈ ਕੀਤੀ ਜਾਵੇ, ਉੱਥੇ ਉਹ ਦਿੱਤਾ ਜਾਵੇ। ਸਬਸਿਡੀਆਂ ਦੇਣ ਦੀ ਬਜਾਏ ਇੱਧਰ ਨੂੰ ਭਰਪਾਈ ਕੀਤੀ।
ਤੁਹਾਨੂੰ ਜਿਵੇਂ ਸਰਕਾਰ ਕਹਿੰਦੀ ਹੈ ਵੀ ਧਰਤੀ ਹੇਠਲਾ ਪਾਣੀ ਲਗਾਤਾਰ ਡੂੰਘੇ ਜਾ ਰਹੀ ਹੈ, ਤੁਹਾਡਾ ਕੀ ਸੋਚਣਾ ਹੈ ਵੀ MSP ਸਾਰੀਆਂ ਫਸਲਾਂ 'ਤੇ ਹੋਣੀ ਚਾਹੀਦੀ, ਕਿਸ ਤਰ੍ਹਾਂ ਪਾਣੀ ਬਚਾਇਆ ਜਾ ਸਕਦਾ, ਕਿਸਾਨ ਵੀ ਬਚ?
ਦੇਖੋ, ਕਿਸਾਨ ਤਾਂ ਬਚੂਗਾ ਜੀ ਜੇ ਮਤਲਬ ਹੈ ਵੀ ਜਿਹੜਾ ਫਸਲਾਂ 'ਚ ਵਿਭਿੰਨਤਾ ਆਊਗੀ। ਵਿਭਿੰਨਤਾ ਤਾਂ ਆਊਗੀ ਜੇ ਤੇ MSP ਹੋਊਗੀ। MSP ਦੇਖੋ, ਸਰਕਾਰ ਹਰੇਕ ਉਹ 'ਤੇ ਫਸਲ 'ਤੇ ਦਿੰਦੀ ਨਹੀਂ। ਜੇ ਕਿਤੇ ਅਨਾਉਂਸ ਵੀ ਕਰ ਦਿੰਦੀ ਹੈ ਭੁੱਲ ਭੁਲੇਖੇ, ਤਾਂ ਉਹ ਕਹਿੰਦੇ ਆ ਮੈਂ ਪਰ ਏਕੜ ਜਾਂ 5 ਕੁਇੰਟਲ ਖਰੀਦੂ ਜਾਂ 2 ਖਰੀਦੂ, ਉਹ ਬਾਕੀ ਦੀ ਫਸਲ ਲੈ ਕੇ ਕਿੱਥੇ ਜਾਵੇ ਅਗਲਾ? ਉਹਦੇ ਕਰਕੇ ਕਿਸਾਨ ਨੂੰ ਉਹਦਾ ਖਰਚਾ ਨਹੀਂ ਪੂਰਾ ਹੁੰਦਾ, ਕਿਸਾਨ ਉੱਧਰ ਨੂੰ ਨਹੀਂ ਜਾਂਦਾ, ਵਿਭਿੰਨਤਾ ਵੱਲ ਮਤਲਬ ਨਹੀਂ ਵਾਧਾ ਹੋ ਰਿਹਾ। ਜਿਵੇਂ ਹੁਣ ਮੱਕੀ ਦੀ ਫਸਲ ਆਈ ਹੈ, ਇੱਕ ਇਹ ਤੀਜੀ ਫਸਲ ਆ ਗਈ, ਵੈਸੇ ਕਿਸਾਨਾਂ ਵਾਸਤੇ ਲਾਹੇਵੰਦ ਵੀ ਹੈ, ਪਰ ਜੇ ਇਹਦਾ ਰੇਟ ਹੈ ਇੱਕ ਸਥਿਰ ਜਿਹਾ ਰੇਟ ਹੋ ਜੇ, ਫਿਰ ਇਹ 'ਚ ਮਤਲਬ ਹੈ ਕਾਫੀ ਕਿਸਾਨਾਂ ਨੂੰ ਵੀ ਫਾਇਦਾ ਹੋ ਜੇ, ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ ਉਹ ਵੀ ਲਾਗੂ ਹੋ ਜਾਣ।
ਕੇਂਦਰ ਸਰਕਾਰ ਨੂੰ ਵੀ ਲਗਾਤਾਰ ਕਿਸਾਨਾਂ ਦੀ ਮੰਗ ਤਾਂ ਮੰਨਣੀ ਚਾਹੀਦੀ ਹੈ MSP ਵਾਲੀ, ਕਿਸਾਨ ਵੀ ਸੌਖੇ, ਸਰਕਾਰ ਵੀ ਸੌਖੀ।
ਦੇਖੋ, ਜਿਹੜੀ ਪੰਜਾਬ ਸਰਕਾਰ ਤਾਂ ਇਹ 'ਚ MSP ਦੇ ਹੀ ਨਹੀਂ ਸਕਦੀ, ਉਹ ਕੋਈ ਕਿਸੇ ਦੀ ਹੋਵੇ, ਦੇਣਾ ਤਾਂ ਕੇਂਦਰ ਸਰਕਾਰ ਨੇ।
ਉਹ ਕੇਂਦਰ
ਕੇਂਦਰ ਸਰਕਾਰ ਦੀਆਂ ਪਾਲਿਸੀਆਂ ਇੰਨੀਆਂ ਮਾੜੀਆਂ ਆ ਗਈਆਂ ਪੰਜਾਬ ਵਾਸਤੇ ਤਾਂ ਵੀ ਉਹ ਪੰਜਾਬ ਵਾਸਤੇ ਕੁਛ ਕਰ ਹੀ ਨਹੀਂ ਰਹੀ। ਜੇ ਪੰਜਾਬ ਵਾਸਤੇ ਉਹ ਸੋਚੇ ਕਰੇ, ਦੇਖੋ ਪੰਜਾਬ ਵੀ ਇੱਕ ਹਿੰਦੁਸਤਾਨ ਦਾ ਜਿਹੜਾ ਹੈਗਾ ਭਾਗ ਹੈ, ਵੀ ਇਹਨੂੰ ਮਤਰੇਈ ਮਾਂ ਵਾਲਾ ਇਹਦੇ ਨਾਲ ਸਲੂਕ ਨਹੀਂ ਕਰਨਾ ਚਾਹੀਦਾ।
ਧੰਨਵਾਦ।
ਸਰ, ਕੀ ਨਾਮ ਹੈ, ਕਿਹੜਾ ਅਹੁਦਾ ਤੁਹਾਡਾ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ, ਮੈਂ ਸੈਕਟਰੀ ਮਾਰਕੀਟ ਕਮੇਟੀ ਨਾਭਾ ਜੀ।
ਤੇ ਸਰ, ਜਿਹੜਾ ਹੈਗਾ ਕਿਸਾਨਾਂ ਵੱਲੋਂ ਤੇ ਯੂਨੀਅਨ ਵੱਲੋਂ ਕੁਛ ਧਿਆਨ 'ਚ ਆਇਆ ਸੀ ਕਿ ਪਾਣੀ ਨੂੰ ਸੰਬੰਧੀ ਜਾਂ ਫਿਰ ਸਫਾਈ ਨੂੰ ਲੈ ਕੇ, ਉਹਦੇ ਸੰਬੰਧੀ ਕੀ ਆਪ ਜੀ ਨੇ ਕਦਮ ਚੁੱਕੇ ਨੇ ਸਰ?
ਹਾਂਜੀ, ਕਿਸਾਨਾਂ ਦਾ ਵਫਦ ਮਿਲਿਆ ਸੀਗਾ ਜੀ ਅੱਜ, ਅਤੇ ਕੁਛ ਸਮੱਸਿਆਵਾਂ ਸੀਗੀਆਂ ਜੀ, ਜਿੱਦਾਂ ਸਫਾਈ ਦੀ ਆ, ਬਾਰਿਸ਼ ਕਰਕੇ ਥੋੜ੍ਹਾ ਡਿਲੇ ਹੋ ਗਿਆ ਕਿਉਂਕਿ ਜਿਹੜਾ ਫੂਸ ਸੀਗਾ ਉਹ ਗਿੱਲਾ ਹੋ ਗਿਆ, ਚੱਕਣ 'ਚ ਦਿੱਕਤ ਆ ਰਹੀ ਸੀ। ਉਹ ਜਿੱਦਾਂ ਹੀ ਧਿਆਨ ਦੇ ਵਿੱਚ ਆਇਆ, ਅਸੀਂ ਸਾਰਾ ਚੁਕਵਾ ਤਾ। ਅਤੇ ਪਾਣੀ ਦਾ ਮਸਲਾ ਸੀਗਾ, ਉਹ ਵੀ ਬਾਰਿਸ਼ ਕਰਕੇ ਥੋੜ੍ਹੀ ਡਿਲੇ ਸੀਗੀ, ਅਸੀਂ ਉਹ ਵੀ ਜੋ ਸਮੱਸਿਆ ਹੱਲ ਕਰਵਾ ਦਾਂਗੇ।
ਉਹ ਅੱਜ ਹੋ ਜਾਏਗਾ ਸਰ ਦੋਨੋਂ?
ਅੱਜ ਹੀ ਹੋ ਜਾਏਗਾ ਜੀ, ਪੋਜ਼ੀਟਿਵਲੀ ਅੱਜ ਹੀ ਹੋ ਜਾਏਗਾ।
Thank you sir.